ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਭਰਾ ਮੇਰੋ ਸਾਡੇ ਪਿੰਡ ਵਾਲੇ ਡਾਕਟਰ ਬੂਟੇ ਨਾਲ ਤੁਹਾਡੀ ਕਰਾਉਣਾ ਗੱਲ। ਤੇ ਮੱਝਾਂ ਵਾਸਤੇ ਧਾਗੇ ਕਰਦਾ ਹੁੰਦਾ ਬੂਟਾ ਇਹ, ਤੇ ਪਹਿਲਾਂ ਵੀ ਬਜ਼ੁਰਗ ਕਰਦੇ ਸੀ, ਤੇ ਆਪਾਂ ਪੁੱਛਦੇ ਹਾਂ ਇਹਨਾਂ ਤੋਂ ਵੀ ਕਿਵੇਂ ਕੁਛ ਆ ਉਹ। ਤੇ ਹੋਰ ਬੂਟਾ ਸਿੰਘ ਜੀ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ, ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ ਬਾਈ ਜੀ, ਆਪਾਂ ਨਾ ਧਾਗਾ ਕਰਦੇ ਹਾਂ।
ਹਾਂਜੀ ਹਾਂਜੀ।
ਕੋਈ ਮੱਝ, ਗਾਂ, ਪਸ਼ੂ ਕੋਈ ਰਹਿੰਦਾ ਨਹੀਂ, ਵਾਰੀ ਵਾਰੀ ਫਿਰ ਜਾਂਦਾ ਹੈ।
ਹਾਂ।
ਉਹਦਾ ਆਪਾਂ ਧਾਗਾ ਕਰਦੇ ਹਾਂ ਬਿਲਕੁਲ ਫਰੀ।
ਠੀਕ ਹੈ ਜੀ।
ਕੋਈ ਸੇਵਾ ਨਹੀਂ, ਆਪਦੀ ਸ਼ਰਤਾਂ ਮੁਤਾਬਕ ਕੋਈ ਦੇਗਾ, ਪਰ ਅਸੀਂ ਕੋਈ ਲੈਂਦੇ ਨਹੀਂ ਕਿਸੇ ਤੋਂ।
ਠੀਕ ਆ।
ਤੇ ਬਾਕੀ ਸਾਡੇ ਬਜ਼ੁਰਗ ਕਰਦੇ ਹੁੰਦੇ ਸੀ, ਮੇਰੇ ਦਾਦਾ ਜੀ ਕਰਦੇ ਹੁੰਦੇ ਸੀ ਧਾਗਾ, ਵੀ ਪਸ਼ੂ ਰਹਿ ਜਾਂਦਾ ਜੀ।
ਹਾਂ, ਸਹੀ ਗੱਲ ਹੈ। ਹਾਂ ਹਾਂ।
ਕੋਈ ਕੀ ਆਖਣਾ ਜੇ ਕਿਸੇ ਦੀ ਕਿਸਮਤ ਮਾੜੀ ਹੈ ਪਸ਼ੂ ਦੀ, ਨਹੀਂ ਤਾਂ ਰਿਜ਼ਲਟ ਵਧੀਆ ਮਿਲਦਾ।
ਸੌ ਪਰਸੈਂਟ ਸਹੀ ਹੈ ਮੰਨਾ।
ਹਾਂਜੀ ਹਾਂਜੀ।
ਤੇ ਕਈ ਵਾਰੀ ਐਂ ਹੁੰਦਾ, ਅਗਲੇ ਦਾ ਲੱਖ ਰੁਪਏ ਦਾ ਪਸ਼ੂ ਹੁੰਦਾ, ਕੱਟਿਆਂ ਨੂੰ ਦੇਣਾ ਪੈ ਜਾਂਦਾ, ਤੇ ਅਮ, ਕਿਸੇ ਦਾ ਫਾਇਦਾ ਹੋ ਜੇ ਕਿ ਨਹੀਂ, ਉਨੇ ਹੀ ਸਹੀ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਫਾਇਦਾ ਉਨੇ ਹੀ ਸਹੀ ਹੈ ਜੀ। ਹਾਂਜੀ ਹਾਂਜੀ।
ਹਾਂ, ਤੇ ਆਪਣਾ ਅਮ, ਬੂਟਾ ਸਿੰਘ, ਧਾਗਾ ਮੰਨ ਕੇ ਚੱਲ ਕੀ ਕੁਛ ਅਮ, ਲਿਆਉਣਾ ਪੈਂਦਾ ਅਗਲੇ ਨੂੰ ਕਿ ਕੁਛ ਨਹੀਂ ਲਿਆਉਣਾ ਪੈਂਦਾ?
ਨਹੀਂ ਜੀ, ਅਗਲੇ ਨੂੰ ਕੁਝ ਨਹੀਂ ਲੈ ਕੇ ਆਉਣਾ ਪੈਂਦਾ, ਅਸੀਂ ਆਪ ਮਤਲਬ ਧਾਗਾ ਦਿੰਨੇ ਆ ਇਹਨਾਂ ਨੂੰ, ਬਣਾ ਕੇ ਦੇ ਦਿੰਨੇ ਆ।
ਅੱਛਾ।
ਬਸ ਅਗਲੇ ਨੂੰ ਆ ਕੇ ਧਾਗਾ ਲਿਜਾਣਾ ਪੈਣਾ।
ਠੀਕ ਆ।
ਬਾਕੀ ਜਦੋਂ ਪਸ਼ੂ ਬਣ ਗਿਆ ਰਹਿ ਮਤਲਬ ਟੀਕਾ ਭਰਾ ਲਿਆ, ਟੀਕਾ ਭਰਾ ਲਿਆ ਜਾਂ ਕੋਈ ਸਾਹਨ ਵਗੈਰਾ ਤੋਂ, ਮੱਝ ਤੋਂ, ਗਾਂ ਤੋਂ ਕਰਵਾ ਲਿਆ, ਉਦੋਂ ਹਫ਼ਤੇ ਦੇ ਅੰਦਰ ਅੰਦਰ ਧਾਗਾ ਪਾਉਣਾ ਜੀ।
ਰਹਿ ਗਿਆ। ਹਾਂ ਹਾਂ, ਕਿਵੇਂ ਉਹ ਕਰਦੇ ਬੰਦ? ਹਾਂ। ਠੀਕ ਆ।
ਹਾਂਜੀ
ਮੰਨ ਕੇ ਚੱਲ ਜਦੋਂ ਪਸ਼ੂ ਸਮਰ ਗਿਆ ਜਾਂ ਟੀਕਾ ਭਰਾ ਲਿਆ, ਉਦੋਂ ਅੱਠ ਦਿਨਾਂ ਬਾਅਦ ਆਉਣ ਤੇਰੇ ਕੋਲੇ,
ਹਾਂਜੀ ਹਾਂਜੀ। ਨਹੀਂ, ਆਹ ਤਾਂ ਭਾਵੇਂ ਮੇਰੇ ਕੋਲ ਦੂਜੇ ਦਿਨ ਹੀ ਜਾਣ, ਸੱਤ ਦਿਨਾਂ ਦੇ ਅੰਦਰ ਅੰਦਰ, ਹਫ਼ਤੇ ਦੇ ਅੰਦਰ ਅੰਦਰ ਧਾਗਾ ਪਾਉਣਾ ਹੁੰਦਾ।
ਧਾਗਾ ਲੈ ਜਾਣ ਕਰਾ ਕੇ ਮਨ। ਠੀਕ ਆ।
ਹਾਂਜੀ ਹਾਂਜੀ।
ਤੇ ਮੰਨ ਕੇ ਚੱਲ ਆਪਣਾ ਨੰਬਰ ਬੋਲ ਦਿਓ।
ਬਾਕੀ ਆਪਾਂ ਹਰ ਸ਼ੁੱਕਰਵਾਰ ਨੂੰ ਧਾਗਾ ਦਿੰਨੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਉਹ ਦਿਨ ਰੱਖਿਆ ਜੀ ਅਸੀਂ, ਫਿਰ ਬਹੁਤ ਦੂਰੋਂ ਦੂਰੋਂ ਆਉਂਦੇ ਆ, ਅਸੀਂ ਵੀ ਕੰਮਕਾਰ ਕਰਨੇ ਹੁੰਦੇ ਨੇ।
ਸ਼ੁੱਕਰਵਾਰ ਨੂੰ ਦਿੰਦੇ ਉਹ ਨਹੀਂ? ਠੀਕ ਆ। ਠੀਕ ਹੈ। ਸਹੀ ਗੱਲ ਹੈ, ਹਾਂ, ਡਾਕਟਰ ਦਾ ਕੰਮ ਆ ਨਾ ਨਾਲ ਦੀ ਨਾਲ।
ਹਾਂਜੀ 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 ਹਾਂਜੀ। ਆਪਣਾ ਹੈਗਾ seven nine eight six six five one one two three,
ਤੇ ਹਾਂ, ਇੱਕ ਵਾਰੀ ਪੰਜਾਬੀ ਚ ਬੋਲ ਦਿਓ।
ਨਵਾਸੀ ਸੱਤ ਨੌ ਨਵਾਸੀ ਅੱਠ ਸੌ ਛਿਆਹਠ ਇਕਵੰਜਾ ਇੱਕ ਸੌ ਤੇਈ।
ਸੱਤ ਉਨਾਸੀ। ਹਾਂ ਹਾਂ। ਠੀਕ ਹੈ।
ਪਿੰਡ ਮਿਰਜੀਆਣਾ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ।
ਠੀਕ ਹੈ ਜੀ।
ਤੇ ਜਦੋਂ ਵੀ ਆਉਣਾ ਹੈ ਤਾਂ ਫੋਨ ਕਰਕੇ ਆਇਓ ਪਲੀਜ਼।
ਠੀਕ ਹੈ। ਹਾਂ, ਕਈ ਵਾਰੀ ਅਗਲਾ ਆਸੇ ਪਾਸੇ ਗਿਆ ਹੁੰਦਾ ਤੇ ਕੋਈ ਬੰਦਾ ਦੂਰੋਂ ਆਵੇ, ਫਿਰ ਐਵੇਂ ਅਗਲੇ ਦੀ ਭਕਾਈ ਹੁੰਦੀ ਹੈ।
ਹਾਂਜੀ,
ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਫੋਨ ਕਰਕੇ ਆਏ ਭਰਾਵੋ, ਤੇ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰ ਦਿਓ, ਨਾਲੇ ਕਿਸੇ ਦਾ ਭਰਾ ਮੇਰੇ ਫਾਇਦਾ ਹੋ ਜੇ।
ਬਿਲਕੁਲ ਜੀ। ਹਾਂਜੀ,
ਓਕੇ ਭਰਾ, ਧੰਨਵਾਦ।
ਸਤਿ ਸ਼੍ਰੀ ਅਕਾਲ।